ਤੁਸੀਂ ਜੁੜੇ ਹੋ pepsunews ਨਾਲ ਤੇ ਮੈਂ ਸੁਖਵਿੰਦਰ। ਬੀਤੇ ਦਿਨੀ ਪੁਲਿਸ ਵੱਲੋਂ ਤਸਕਰੀ ਲਈ ਲਿਜਾ ਰਹੇ 12 ਊਠਾਂ ਨੂੰ ਛੁਡਵਾਇਆ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਉਹਨਾਂ ਊਠਾਂ ਨੂੰ ਬੁਢਲਾਡੇ ਵਾਲਾ ਸਥਿਤ ਇੱਕ ਗਊਸ਼ਾਲਾ ਵਿੱਚ ਰੱਖਿਆ ਗਿਆ ਹੈ। ਪਰੰਤੂ ਅਜੇ ਤੱਕ ਅਦਾਲਤ ਵੱਲੋਂ ਉਹਨਾਂ ਦੀ ਸਪੁਰਦਗੀ ਨਾ ਦਿੱਤੇ ਜਾਣ ਕਾਰਨ ਪੁਲਿਸ ਅਤੇ ਗਊਸ਼ਾਲਾ ਲਈ ਸਮੱਸਿਆ ਬਣੇ ਹੋਏ ਹਨ, ਕਿਉਂਕਿ ਉਹਨਾਂ ਲਈ ਨਾ ਤਾਂ ਪ੍ਰੋਪਰ ਖਾਣਾ ਮਿਲ ਰਿਹਾ ਹੈ ਤੇ ਨਾ ਹੀ ਉਹਨਾਂ ਦੀ ਦੇਖਭਾਲ ਕੀਤੀ ਜਾ ਰਹੀ ਹੈ, ਜਦ ਕਿ ਉਹਨਾਂ ਦੀ ਸਪੁਰਦਗੀ ਲੈਣ ਲਈ ਅਜੇ ਤੱਕ ਕੋਈ ਵੀ ਮਾਲਕ ਸਾਹਮਣੇ ਨਹੀਂ ਆਇਆ, ਕਿਉਂਕਿ ਪੁਲਿਸ ਵੱਲੋਂ ਤਿੰਨ ਟਰੱਕ ਸਵਾਰ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਅਜੇ ਤੱਕ ਕੋਈ ਵੀ ਵਿਅਕਤੀ ਉਹਨਾਂ ਦੀ ਸਪੁਰਦਗੀ ਲੈਣ ਲਈ ਸਾਹਮਣੇ ਨਹੀਂ ਆਇਆ ਤੇ ਨਾ ਹੀ ਇਸ ਮਸਲੇ ਵਿੱਚ ਪੈਣਾ ਚਾਹੁੰਦਾ ਹੈ। ਹੁਣ ਵੱਡਾ ਮਸਲਾ ਇਹ ਬਣਿਆ ਹੋਇਆ ਹੈ ਕਿ ਉਹਨਾਂ ਦੀ ਤਸਕਰੀ ਕਿਸ ਵੱਲੋਂ ਕਰਵਾਈ ਗਈ ਸੀ ਤੇ ਕੌਣ ਉਹਨਾਂ ਨੂੰ ਬਿਹਾਰ ਲਿਜਾ ਰਿਹਾ ਸੀ। ਪੁਲਿਸ ਵੱਲੋਂ ਅਜੇ ਤੱਕ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਜੀ ਬਾਹਰ ਬਿਹਾਰ ਚੱਲੇ ਸੀ ਵੱਢਣ ਦੀ ਖਾਤਰ, ਵੱਢ ਕੇ ਵੇਚਣ ਦੀ ਖਾਤਰ। ਰਾਜਸਥਾਨ ਦੇ ਵਿੱਚੋਂ ਲੱਦੇ ਇਹ। 2 ਦਿਨਾਂ ਦੇ ਆ ਜਾਂ 3 ਦਿਨਾਂ ਦੇ ਬੈਠੇ ਆ ਵਿਚਾਰੇ, ਮੂੰਹ ਬੰਨ੍ਹ ਕੇ, ਗੋਡੇ ਬੰਨ੍ਹ ਕੇ ਬਹਾਏ ਆ, ਉੱਤੇ ਤਰਪਾਲਾਂ ਦਿੱਤੀਆਂ ਤੇ ਪਿੱਛੋਂ ਕੋਈ ਸੀਆਈਡੀ ਆ ਕੇ ਉਸ ਦਾ ਪਤਾ ਲੱਗਿਆ।
ਜੀ।
ਜੇ ਸਾਨੂੰ ਪਤਾ ਲੱਗਿਆ, ਸਾਡੇ ਬੰਦਿਆਂ ਨੇ ਇਹਨਾਂ ਨੇ ਗ੍ਰਿਫਤਾਰ ਕਰ ਲਏ, ਫੜ ਲਏ। ਉੱਥੋਂ ਪੁਲਿਸ ਨੂੰ ਨਾਲ ਲਿਆ ਕੇ ਗੱਡੀ ਇੱਥੇ ਲਿਆਂਦੀ। ਗੱਡੀ ਉਹਨਾਂ ਦੀ ਥਾਣੇ ਲਾਤੀ, ਉੱਥੇ ਬਚਾ ਲਏ।
ਕਿੰਨੇ ਊਠ ਨੇ ਅੰਕਲ ਇਹ ਸਾਰੇ?
12 ਜੀ।
ਹੁਣ ਕੀ ਸੇਵਾ ਵਗੈਰਾ ਤੁਸੀਂ ਕਰ ਰਹੇ ਹੋ ਉਹਨਾਂ ਦੀ, ਕੀ ਸਾਂਭ ਸੰਭਾਲ ਕਰ ਰਹੇ ਹੋ ਹੁਣ?
ਸਾਂਭ ਸੰਭਾਲ ਅਸੀਂ ਪਾਣੀ ਪਿਆ ਦਿੰਦੇ ਆ, ਜਿਹੜਾ ਕੋਈ ਸਾਡੇ ਕੋਲ ਹੈਗਾ ਉਹ ਅਸੀਂ ਕਦੇ ਮੱਕੀ ਆ ਮੱਕੀ ਪਾਤੀ, ਜਵਾਰ ਆ ਜਵਾਰ ਪਾਤੀ।
ਗੇੜਾ ਗੂੜਾ ਮਾਰਦੇ ਪੁਲਿਸ ਵਾਲੇ, ਵੇਖ ਕੇ ਜਾਂਦੇ ਹੋਣਗੇ, ਗਿਣ ਗੁਣ ਕੇ ਜਾਂਦੇ ਹੋਣਗੇ?
ਜਿਹੜਾ ਪੁਲਿਸ ਵਾਲੇ ਉਹਦੇ ਆਏ ਸੀ ਤੇ ਜਾਂ ਪਰਸੋਂ ਆਇਆ ਸੀ ਇੱਕ ਜਣਾ ਜੀ।
ਹੂੰ ਹੂੰ ਹੂੰ
ਹਾਂ, 2 ਦਿਨ ਗੇੜਾ ਮਾਰਦੇ ਰਹੇ।
ਲੱਗਦਾ ਪੁਲਿਸ ਸਾਥੀ ਵੀ ਔਖਾ ਹੋ ਗਿਆ, ਇਹਨਾਂ ਨੂੰ ਸਾਂਭ ਸੰਭਾਲ ਤਾਂ ਕਰਨੀ ਪਊਗੀ।
ਸਾਂਭ ਸੰਭਾਲ ਤਾਂ ਜੀ ਸਾਥੋਂ ਤਾਂ ਆਪ ਨਹੀਂ ਸਾਂਭਦੇ, ਅਸੀਂ ਆਖੀ ਜਾਂਦੇ ਹੁਣ। ਸਾਡੇ ਕੋਲ ਵੀ ਬੰਦਿਆਂ ਦੀ ਤੁੱਛ ਹੈ। ਇੱਕ ਸਾਡੇ ਕੋਲ ਨੀਰਾ ਹੈ ਨਹੀਂ। ਨੀਰਾ ਮੂੰਗੀ ਦਾ ਹੋਵੇ, ਮੂੰਗਫਲੀ ਦਾ ਹੋਵੇ ਜਾਂ ਛੋਲਿਆਂ ਦਾ ਹੋਵੇ ਜਾਂ ਗੁਆਰੇ ਦਾ ਹੋਵੇ, ਉਹ ਇਹਨਾਂ ਦੀ ਖੁਰਾਕ ਹੈ। ਤੂੜੀ ਤਾਂ ਇਹ ਖਾਂਦੇ ਨਹੀਂ।
ਤੁਹਾਡੇ ਵਾਸਤੇ ਸਿਰਦਰਦੀ ਕਿੰਨਾ ਬਣ ਗਈ? ਗਊਆਂ ਦੀ ਸੇਵਾ ਤੁਸੀਂ ਕਰ ਰਹੇ ਹੋ, ਨੋ ਡਾਊਟ, ਇਹ ਸਿਰਦਰਦੀ ਕਿੰਨਾ ਬਣ ਗਿਆ ਤੁਹਾਡੇ ਵਾਸਤੇ, ਪੁਲਿਸ ਵਾਸਤੇ?
ਬਹੁਤ ਜ਼ਿਆਦਾ ਸਰਦਰਦੀ ਬਣ ਗਈ। ਜੇ ਖੁੱਲ ਵੀ ਜਾਵੇ ਫਿਰ ਵੀ ਅਸੀਂ ਪਾਸੇ ਬੰਦਾ ਸਾਦੇ ਆ ਕੋਈ, ਇਹਨੂੰ ਬਹਾ ਕੇ ਫੜੀਏ।
ਡਰ ਲੱਗਦਾ?
ਵੜਦੇ ਵੀ ਹੈ, ਕਿਉਂਕਿ ਇਹ ਘਾਬਰੇ ਬੈਠੇ ਇਹ। 2 ਦਿਨਾਂ ਕਿ 3 ਦਿਨ ਤਾਂ ਅੰਦਰ ਰਹੇ ਆ, ਇਹਨਾਂ ਨੂੰ ਵਾਹ ਤਾਂ ਲੱਗੀ ਨਹੀਂ ਕਿਸੇ ਪਾਸੇ, ਨਾ ਇਹਨਾਂ ਨੂੰ ਧੁੱਪ ਲੱਗੀ ਹੈ, ਨਾ ਇਹਨਾਂ ਨੂੰ ਛਾਂ ਲੱਗੀ ਹੈ।
ਅੱਛਾ, ਡਾਕਟਰ ਵੇਖਦਾ ਵੂਖਦਾ, ਦਵਾਈ ਦੂਈ ਦੇਣ ਆਉਂਦੇ, ਡਾਕਟਰ ਆਉਂਦੇ ਇੱਥੇ?
ਹਾਂ, ਡਾਕਟਰ ਆਉਂਦੇ ਆ। ਡਾਕਟਰ ਹੁਣੇ ਵੇਖ ਕੇ ਗਏ ਆ। 800 2000 ਰੁਪਈਆ ਉਹਨਾਂ ਨੂੰ ਦਿੱਤਾ ਹੈ, ਆਪਣਾ ਬੰਦੇ ਸੱਦੇ ਸੀ ਤੇ ਨੱਕ ਨੂੰ ਕਹਿੰਦਾ ਧੋ ਗਏ, ਜਿਨ੍ਹਾਂ ਦੇ ਕੀੜੇ ਪਏ ਸੀ ਉਹ ਦਵਾਈ ਲਾ ਗਏ ਡਾਕਟਰ।
ਠੀਕ।
ਹਾਂਜੀ।
ਜੀ ਸਰ, ਇੱਕ ਆਪਣਾ ਊਠਾਂ ਦਾ ਮਾਮਲਾ ਆਇਆ ਸੀ, ਕਿੰਨੀ ਵਿਅਕਤੀ ਗ੍ਰਿਫਤਾਰ ਕੀਤੇ ਗਏ, ਕੀ ਮਾਮਲਾ ਸੀ?
ਪਿਛਲੇ ਦਿਨ ਜਿਹੜਾ ਸੀਗਾ ਸਾਡੇ 12 ਊਠ ਇੱਕ ਕੈਂਟਰ ਦੇ ਵਿੱਚ ਜਿਹੜੇ ਸੀ, ਇੱਥੋਂ ਲੋਕਲ ਇੱਕ ਜਿਹੜੀ ਸੀ ਬੰਦੇ ਸੀ ਉਹਨਾਂ ਵੱਲੋਂ ਫੜਵਾਏ ਗਏ ਸੀ, ਜਿਹਦੇ ਰਿਗਾਰਡਿੰਗ ਅਸੀਂ 191 ਨੰਬਰ ਮੁਕੱਦਮਾ ਥਾਣਾ ਕਨਾਲ ਦੇ ਵਿੱਚ ਦਿੱਤਾ ਸੀ। ਉਹਦੇ 'ਚ ਟਰੱਕ ਕੈਂਟਰ ਦਾ ਜਿਹੜਾ ਡਰਾਈਵਰ ਸੀਗਾ ਤਰਸੇਮ ਸਿੰਘ, ਉਹ ਮੌਕੇ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਸੀ। ਉਹਦੇ ਵਿੱਚੋਂ ਦੋ ਬੰਦੇ ਜਿਹੜੇ ਸੀ ਉਹ ਕੈਂਟਰ ਦੇ ਵਿੱਚੋਂ ਕੈਂਟਰ ਛੱਡ ਕੇ ਫਰਾਰ ਹੋ ਗਏ ਸੀਗੇ, ਜਿਨ੍ਹਾਂ ਨੂੰ ਹੁਣ ਏਐਸਆਈ ਗੁਰਮੀਤ ਸਿੰਘ ਵੱਲੋਂ ਜਿਹੜਾ ਸੀ ਕੱਲ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਹੈਗਾ ਗਾ, ਜਿਹੜਾ ਕੰਡਕਟਰ ਸੀ ਉਹਦਾ ਨਾਮ ਸ਼ਮਸ਼ੇਰ ਸਿੰਘ ਉਰਫ ਸੋਨਾ, ਸਨ of Jagsir Singh, Madak ਦਾ ਰਹਿਣ ਵਾਲਾ, ਤੇ ਜਿਹੜਾ ਉਹਨਾਂ ਦੇ ਜਿਹੜੇ ਨੇ ਊਠ ਖਰੀਦੇ ਹੋਏ ਸੀ ਉਹ ਰਸਤ ਅਲੀ ਉਰਫ ਰਾਜੂ, ਸਨ of ਅੱਲਾ ਬਖਸ਼, ਹਨੂਮਾਨਗੜ੍ਹ ਦਾ ਰਹਿਣ ਵਾਲਾ ਸੀ।
ਇਹ ਕਿੱਥੋਂ ਲਿਆਂਦੇ ਸੀ ਉੱਠ, ਕਿੱਥੇ ਲੈ ਕੇ ਜਾਣੇ ਸੀ?
ਇਹਨਾਂ ਨੇ ਰਾਜਸਥਾਨ ਇਧਰੋਂ ਹਨੂਮਾਨਗੜ੍ਹ ਏਰੀਆ ਦੇ ਵਿੱਚੋਂ ਹੀ ਊਠ ਖਰੀਦੇ ਸੀਗੇ ਤੇ ਅੱਗੇ ਇਹਨਾਂ ਨੇ ਬਿਹਾਰ ਦੇ ਲਈ ਜਿਹੜਾ ਸੀ ਇਹ ਊਠ ਵੇਚਣ ਦੇ ਲਈ ਜਾ ਰਹੇ ਸੀ।
ਹੁਣ ਕਿੱਥੇ ਰੱਖੇ ਗਏ ਜੀ ਉੱਠ?
ਇਹਨਾਂ ਨੂੰ ਬੁਢਲਾਡੇ ਵਾਲਾ, ਪਿੰਡ ਬੁਢਲਾਡੇ ਵਾਲਾ ਵਿਖੇ ਇੱਕ ਗਊਸ਼ਾਲਾ ਹੈਗੀ ਹੈ, ਜਿੱਥੇ ਉਹ ਜਿਹੜੀ ਸੰਸਥਾ ਹੈਗੀ ਜਿਨ੍ਹਾਂ ਨੇ ਇਹ ਪਕੜਵਾਏ ਸੀਗੇ ਊਠ, ਉਹ ਸੰਸਥਾ ਵੱਲੋਂ ਉੱਥੇ ਰਖਵਾਏ ਗਏ ਨੇ।
ਇਹ ਹੁਣ ਜੇ ਆਪਾਂ ਕਹੀਏ ਤੇ ਇਹ ਆਪਣਾ ਪੁਲਿਸ ਦਾ ਇੱਕ ਹੈਗਾ ਮਾਮਲਾ ਮੁਕੱਦਮਾ, ਹੁਣ ਇਹਨੂੰ ਕਿੰਨਾ ਚਿਰ ਸਾਂਭ ਕੇ ਰੱਖਿਆ ਜਾਊਗਾ?
ਉਹ ਜਿੰਨਾ ਟਾਈਮ ਇਹ ਜਿਹੜਾ ਹੈਗਾ ਉਹਨੂੰ ਸਪੁਰਦਾਰੀ ਤੇ ਨਹੀਂ ਲੈਂਦੇ ਜੀ, ਜਿਹੜੇ ਊਠ ਦੀ ਅਸਲ ਮਾਲਕ ਜਿਹੜੇ ਆਉਣਗੇ ਉਹ ਸਪੁਰਦਾਰੀ ਤੇ ਲੈ ਲੈਣਗੇ ਜੀ। ਜੋ ਮਾਨਯੋਗ ਅਦਾਲਤ ਨੂੰ ਠੀਕ ਲੱਗੂ ਉਹਨੂੰ ਸਪੁਰਦਾਰੀ ਤੇ ਦਿੱਤੇ ਜਾਣਗੇ ਜੀ। ਅਗਰ ਕੋਈ ਨਹੀਂ ਸਪੁਰਦਾਰੀ ਤੇ ਲੈਂਦਾ ਫਿਰ ਉੱਥੇ ਉਹਨਾਂ ਦਾ ਜਿਹੜਾ ਹੈਗਾ ਹਰਾ ਚਾਰਾ ਉਹਨੂੰ ਦਿੰਦੇ ਰਹਿਣਗੇ ਤੇ ਉੱਥੇ ਬਤੌਰ ਅਮਾਨਤ ਜਿਹੜੀ ਹੈ ਇਹ ਉੱਥੇ ਰੱਖੇ ਜਾਣਗੇ।